ਅੱਜ ਬਦਾਮੀ ਦਾ ਬਰਥਡੇ ਅੱਜ।
ਬੱਚੇ ਵਿੱਚ ਦੇਖਿਆ ਜਾ ਰਿਹਾ ਡਰ ਦਾ ਮਾਹੌਲ।
ਦੇਖ ਕੇ ਬਦਾਮੀ। ਯੈਸ।
ਕਿਹੜੀ ਆ?
ਦੇਖ ਕਿੰਨਾ ਫਿਕਰ ਆ, ਦੇਖ।
ਪੁੱਤ ਦੇਖ।
ਉਹ ਸਾਤੀ ਰੋਟੀ ਆਏ ਖਾਈਏ, ਕਹਿੰਦਾ ਨਾ ਖਾਈ ਨਾ, ਮੇਰੀ ਉਹ ਵੀ ਛੁਡਵਾਤੀ।
ਪੱਕਾ ਕਮਾ ਲੈ। ਅੱਜ ਬਦਾਮੀ ਦਾ ਬਰਥਡੇ ਅੱਜ ਤੇ ਸਪੈਸ਼ਲ, ਖੜ ਜਾਓ, ਖੜ ਜਾਓ, ਖੜ ਜਾਓ। ਸਪੈਸ਼ਲ ਕੇਕ ਬਣਾਇਆ ਹੋਇਆ ਬਦਾਮੀ ਵਾਸਤੇ। ਬਦਾਮੀ, ਪਿਛਲੇ ਸਾਲ ਵਾਲਾ ਯਾਦ ਹੈ?
ਨਾ, ਮੈਂ ਭੁੱਲ ਗਿਆ।
ਪਿਛਲੇ ਸਾਲ ਵਾਲਾ ਤਾਂ ਯਾਦ ਹੋਊ ਸਾਰਿਆਂ ਨੂੰ।
ਕੁਝ ਬੰਦੇ ਨਵੇਂ ਆ।
ਚਲੋ ਇਸ ਵਾਰ ਬਣਾਈ ਆ। ਤੂੰ ਸਮਰੀ, ਉਹ ਤੂੰ ਵੀ ਦੇਖੀ ਕੇਕ ਹੈ। Summer, summer, summary. ਚਲੋ ਜੀ, ਖੋਲੀਏ ਫਿਰ ਕੇਕ। ਚਲੋ ਵਕੀਲ ਸਾਹਿਬ।
ਲਓ ਜੀ।
ਏ।
ਫੋਟੋ ਸਾਫ ਆਈ ਆ।
ਫੋਟੋ ਨਹੀਂ ਹੈਗੀ।
ਕਿਵੇਂ ਲੱਗੀ ਫੋਟੋ?
ਫੋਟੋ ਸਾਫ ਆਈ ਆ ਤੇਰੀ।
ਸਮਰੀ, ਕੌਣ ਹੈ ਇਹ?
ਬੱਚੇ ਵਿੱਚ ਦੇਖਿਆ ਜਾ ਰਿਹਾ ਡਰ ਦਾ ਮਾਹੌਲ।
ਕੌਣ ਹੈ ਸਮਰੀ ਇਹ?
ਫੋਟੋ ਸਾਫ ਆ ਗਈ ਤੇਰੀ, ਮੈਨੂੰ ਉਮੀਦ ਨਹੀਂ ਸੀ।
ਇੱਥੇ ਲਾ ਦੀ ਨਾ।
ਬਦਾਮੀ, ਕਿੰਨੇ ਸਾਲ ਦਾ ਸੀ ਉਰੇ?
ਮੈਂ 12-13 ਸਾਲ ਦਾ ਹੋਊਂਗਾ।
ਸੈਕਸੀ ਮਾਰ ਗਿਆ।
ਚੱਲਣਾ ਸਿੱਖਿਆ ਸੀ।
ਕਿਹਨੂੰ ਦੇ ਗਏ ਉਹ ਕੈਂਡਲ ਜੀ? ਉਹ ਹੈਗੀ ਹੈ, ਹੈਗੀ ਹੈ, ਹੈਗੀ ਬਦਾਮੀ। ਆ ਚੱਕ ਓਏ, ਆ ਚੱਕ ਮਿਲਕੀ ਕੈਂਡਲ। ਇਹ ਰਹਿਣ ਦੋ, ਇਹ ਰਹਿਣ ਦੋ।
ਕਾਕੇ, ਅੱਜ ਕੰਮ ਆ ਗਈ।
ਕੋਈ ਚੱਕਰ ਨਹੀਂ।
ਮੈਂ ਕਿਹਾ ਠੀਕ ਹੈ ਜੀ, ਠੀਕ।
ਕੋਈ ਚੱਕਰ ਨਹੀਂ। ਬਦਾਮੀ, ਕਿਹਦੇ ਬਰਥਡੇ ਦੀ ਬਚੀ ਹੋਈ ਹੈ? ਭਾਜੀ ਦੇ?
ਭਾਜੀ ਦੇ ਬਰਥਡੇ ਦੀ।
ਉਹਦੇ ਜਨਾਬ ਭੁੱਲ ਗਏ ਸੀ ਕੈਂਡਲ ਜੀ, ਹੈ ਨਾ?
ਉਦੋਂ ਮੈਂ ਹੈ, ਉਦੋਂ ਅਸੀਂ ਹੈ ਨਹੀਂ ਸੀ।
ਅੱਜ ਕੰਮ ਆ ਗਈ। ਵਾਹ ਜੀ ਵਾਹ। ਸਾਈਡ ਤੇ, ਸਾਈਡ ਤੇ, ਸਾਈਡ ਤੇ, ਸਾਈਡ ਤੇ। ਉਰੇ, ਉਰੇ, ਉਹ ਨਹੀਂ, ਨਹੀਂ। ਉਹ ਖੜ ਜਾ ਯਾਰ, ਇਹ ਬੰਦੇ ਦੇ ਅੰਦਰ ਦੇਖ ਨਹੀਂ ਖੁੰਦੇ ਗਏ ਦੋਨਾਂ ਦੇ। ਨਹੀਂ ਦੇਖ ਰਿਹਾ ਕੀ ਹੋ ਰਿਹਾ।
ਪਤਾ ਕੀ ਆ, ਫੋਟੋ ਹੀ ਗਲਤ ਆ।
ਆ ਕਰੋ ਜੀ, ਕੈਂਡਲ ਕੁੰਡਲ ਲਾਓ।
ਆ ਵੀ ਮੈਨੂੰ ਪਛਾਣਨ ਲੱਗ ਗਏ ਹੋਣਗੇ।
ਵੀ ਹਰ ਸਾਲ ਆ ਜਾਂਦਾ ਹੈ ਬਰਥਡੇ। ਚਲੋ। ਦੇਖ ਕੇ ਬਦਾਮੀ, ਇਹ ਪੁਰਾਣੀ ਹੋ ਰੱਖੀ ਹੈ, ਕਿਤੇ ਪਟਾਕੇ ਪੈ ਜਾਣ। ਓ, happy birthday to you, happy birthday to you, happy birthday Badami, happy birthday to you.
ਬਾਅਦ ਚ ਦੇਖ ਕੇ।
ਵਾਹ ਜੀ ਵਾਹ। ਜਮਾ ਉਹ ਬਦਾਮੀ, ਇਹ ਤਾਂ ਬੰਦ ਨਹੀਂ।
ਖਰਾਬ ਹੋ ਗਿਆ।
ਇਹ ਪਟਾਕਾ ਪਿਆ, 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 ਪਿਆ। ਤੇਰੇ ਕੀ ਗੇਅਰ ਪਈ ਜਾਂਦਾ?
ਸਟੋਰੀ ਪੈ ਰਹੀ ਹੈ।
ਗਈ।
ਵਾਹ ਜੀ।
ਇਹ ਤਾਂ ਮੈਂ ਹੀ ਆ।
ਤੂੰ ਹੀ ਆ, ਤੂੰ ਹੀ ਆ।
ਇਹ ਤਾਂ ਮੈਂ ਹੀ ਆ।
ਇਹ ਤੂੰ ਨਹੀਂ ਹੈਗਾ।
ਚਾ, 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 ਕਟਿੰਗ ਕਰ। ਉਹ ਗਿਫਟ ਲੈ ਕੇ ਆਏ ਓਏ। ਉਹ ਗਿਫਟ ਲੈ ਕੇ ਆਏ। ਇਹ ਬੰਦੇ ਨੂੰ ਤਾਂ ਯਾਦ ਹੀ ਨਹੀਂ ਸੀ ਬਰਥਡੇ ਆ।
ਮੈਨੂੰ ਪਤਾ ਹੀ ਹੁਣ ਲੱਗਿਆ ਵੀ।
ਇੱਕ ਬੰਦੇ ਨੂੰ ਹੋਰ ਨੂੰ ਵੀ ਨਹੀਂ ਯਾਦ ਸੀਗਾ।
ਚੀਂ ਚਪਾਕ ਟਮ ਟਮ।
ਕੀ ਕਿਹਾ? ਕੀ ਕਿਹਾ?
ਕਰਨਾ ਚੀਂ ਚਪਾਕ।
ਇਧਰ ਆ, ਹਮਨੇ ਫੋਟੋ ਖਿੱਚ ਯਾਰ। ਇੱਧਰ, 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 ਫੋਟੋਗ੍ਰਾਫਰ। ਦੂਜੀ ਰੋਡ ਖਿੱਚਾਂ। ਯੈਸ। ਆ ਮੁੰਡੇ ਦੇ ਐਕਸਰਸਾਈਜ਼ ਵਿੱਚ ਹੀ ਛੱਡਤੀ, ਕਹਿੰਦਾ ਕੇਕ ਖਾ ਲਈਏ ਪਹਿਲਾਂ।
ਬੰਦਿਆਂ ਨੇ ਸਾਰਿਆਂ ਨੇ ਛੱਡਤੀ।
ਆਓ ਜੀ ਵਰਮਾ ਜੀ।
ਰਾਜ ਵਾਲਾ ਕੰਮ ਕਰਿਓ ਜੀ, ਇੱਕ ਮਾਲਾ ਜੀ ਕੱਢ ਕੇ।
ਆ ਇੱਧਰ ਖੜ ਜਾ, ਇੱਧਰ ਖੜ ਜਾ, ਇੱਧਰ ਖੜ ਜਾ।
ਆਹ ਗੱਲ
ਤਾਂ ਭਰੀ ਹੈਗੀ ਹਜੇ ਤੱਕ, ਆ ਦੇਖ ਲੈ।
ਭਾਈ ਟਿੱਕਾ। ਟਿੱਕਾ ਨਹੀਂ ਆ ਰਿਹਾ ਉੱਪਰ।
ਜੈ ਭਵਾਨੀ।
ਜੈ ਭਵਾਨੀ।
ਚਲੋ ਜੀ ਅੱਗੇ, ਚਲੋ ਜੀ। ਪ੍ਰਭ।
ਲਾਸਟ ਬਰਥਡੇ ਆ ਤੇਰਾ ਇਹ ਖਾਣ ਵਾਲਾ।
ਕਿਉਂ?
ਬਾਅਦ ਨਹੀਂ ਖਾ ਸਕਦਾ, ਬੰਦ ਕਰਾ ਦੇਣਾ ਉਹਦਾ।
ਉਹਦਾ ਅਗਲੇ ਸਾਲ ਹੋਊ ਸਿੱਧਾ ਹੁਣ। ਕਿਹੜਾ? ਇਹ ਮੁੰਡਾ ਜੀ ਗਿਫਟ ਲੈ ਕੇ ਨਹੀਂ ਆਇਆ ਅੱਜ। ਇਹ ਉਹਦਾ ਬਰਥਡੇ ਨਹੀਂ ਆ ਸੀ।
ਚੱਕ। ਮੇਰਾ ਗਿਫਟ ਤਾਂ ਇਹਨਾਂ ਨੇ ਕੈਂਸਲ ਕਰਾਤਾ।
ਕਿਹਦਾ?
Happy birthday.
ਹਾਂ।
ਵੀਡੀਓ ਤਾਂ ਬਣਾ।
ਫੋਟੋ ਖਿਚਾ ਤੂੰ ਅੱਗੇ। ਸੰਡੇ ਨੂੰ ਕਰ ਲਾਂਗੇ।
ਹਾਂ, ਆ ਲੈ, ਸਿਆਣਾ ਹੈ।
ਚਾਚੂ ਦਾ ਚਮਚਾ ਹੀ ਬਣਿਆ ਹੋਇਆ ਮੁੱਕਾ।
ਵੱਡੇ ਵੀਰੇ,
thank you. ਚੱਕ ਕੇ ਜਿਆ ਕਰ ਸਾਰਾ।
ਇਹ ਬੰਦੇ ਦੇ ਅੰਦਰ ਪੂਰੀ ਜੈਲਸੀ ਹੈ। ਇਹ ਕੱਢਦਾ ਪੂਰੇ ਜ਼ਹਿਰ।
ਇਹ ਨਾਗਰਾਜ। ਨਾਗਰਾਜ। ਇਹ ਹਰੇਕ ਦੇ ਨੈਗੇਟਿਵ ਕਮੈਂਟ ਤਾਂ ਪੱਕੇ ਨੇ।
ਨਹੀਂ, ਇਹਦਾ ਬਣਦਾ।
ਚੱਲਦਾ ਫਿਰਦਾ ਟਵਿੱਟਰ।
ਪੂਰੇ ਬੰਦਾ ਚੇਂਜ ਹੋਣਾ ਚਾਹੀਦਾ। ਪੂਰਾ ਬੰਦਾ ਚੇਂਜ ਹੋਣਾ ਚਾਹੀਦਾ।
ਚਲੋ, ਇਹ ਮੁੰਡੇ ਨੇ ਸਕੈਟ ਲਾਣੀ, ਹੁਣ ਸੋਚ ਰਿਹਾ ਵੀ ਸਕੈਟ ਲਾਵਾਂ, ਕੇਕ ਖਾਵਾਂ, ਖਾਣ ਵਾਸਤੇ ਸਮਾਨ ਵੀ ਆਇਆ ਹੋਇਆ ਸਪੈਸ਼ਲ। ਚੱਲ ਵੀ ਯਾਰ, ਕਿੱਧਰ ਰਹਿ ਗਏ?
ਚਲੋ, ਚਲੋ।
ਜੀ। ਅਜੇ, ਹਾਂਜੀ, ਹਾਂਜੀ।
ਸ਼ੂਟ ਕਰ ਲਾਂਗੇ।
ਐਡੀਟਿੰਗ ਤਾਂ ਸਾਨੂੰ ਕਰਨੀ ਹੈ।
ਪਾਕ ਧਮ ਧਮ।
बच्चा अभी भी सदमे।
ਇਹ ਅੜਦਾ ਨਹੀਂ, ਇਹ ਅੜਦਾ ਨਹੀਂ।
ਬੰਦਾ ਚੇਂਜ ਹੋਣਾ ਚਾਹੀਦਾ। ਕੱਲ ਨੂੰ ਇਹਦੀ ਥਾਂ ਤੇ ਅਮਨ ਹੋਊ।
ਭਾਈਆ ਜੀ, ਸਮਾਈਲ।
ਪਾਕ।
ਕਰ ਜੋ, ਕਰ ਜੋ, ਕਰ ਜੋ। ਓਏ, ਓਏ, ਐਕਸ਼ਨ ਕਰ ਰਿਹਾ।
ਇਹ ਬੰਦੇ ਦੇ ਅੰਦਰ ਵਾਕਈ ਜ਼ਹਿਰ ਹੈ, ਬੰਦੇ ਦੇ ਬਹੁਤ ਜ਼ਹਿਰ ਭਰੀ ਹੋਈ ਹੈ।
ਜ਼ਹਿਰ ਆ ਗਿਆ।
ਆ ਜ਼ਹਿਰੀਲਾ ਬੰਦਾ ਪੂਰਾ।
ਦੇਖੋ ਜੀ, ਇਹ ਹੈ ਅਸਲੀ ਚੀਜ਼।
ਇਹ ਲੈ। ਆ ਪਰਾਂ ਰੱਖੋ, ਕੇਕ ਖਰਾਬ ਕਰ ਰਿਹਾ, ਕੇਕ ਖਰਾਬ ਕਰ ਰਿਹਾ। ਇੱਧਰ ਫੋਟੋ, ਇੱਧਰ।
ਮੁੱਛਾਂ ਲਵੇੜਨੀਆਂ ਸੀ, ਦਾੜ੍ਹੀ ਆ ਜਿਹੜੀ ਆ।
ਦੇਖ ਕਿੰਨਾ ਫਿਕਰ ਹੈ, ਦੇਖ।
ਹਾਏ, ਪੁੱਤ ਦੇਖ।
ਉਹ ਤਾਂ ਹੋਰ ਲਵੇੜ। ਸਾਫ਼ ਨਹੀਂ ਕਰਦਾ ਹੁੰਦਾ।
ਥੱਪੜ ਮਾਰ, ਥੱਪੜ, ਥੱਪੜ ਮਾਰ।
ਸਾਫ਼ ਕਰੂਗਾ ਉਹ।
बच्चा सदमे से बाहर आता हुआ। इधर देखो।
जानवर को देख।
हमने ਚਾਚਾ। ਏ, ਹੈਪੀ ਬਰਥਡੇ।
Happy birthday to.
ਇੱਧਰ ਫੋਟੋ ਖਿਚਾ ਇੱਧਰ। ਓਏ, ਬੜਾ ਵੀ ਸ਼ਗਨ ਮਿਲ ਰਿਹਾ ਤੈਨੂੰ ਓਏ, ਮੋਟਾ ਸ਼ਗਨ, ਇੱਧਰ ਦੇਖ ਓਏ। ਓ ਯਾਰ, ਦੇਖ ਰਹੀ ਹੈ, ਸ਼ਗਨ ਦੀ ਮਿਲ ਰਿਹਾ ਇੱਧਰ।
ਪੂਰਾ ਖੋਲ ਹੈ।
ਆ ਜਾਓ, ਆ ਜਾਓ, ਆ ਜਾਓ।
ਕੋਈ ਸੌਸ ਨਹੀਂ।
ਭਾਈ ਕਿਵੇਂ ਉਹਨੇ ਦੇਖਿਓ।
ਬਸ, ਚਲੋ ਜੀ। ਆ ਜਾਓ ਹੁਣ ਕੇਕ ਨਹੀਂ, ਆ ਜਾਓ। ਕੱਟੋ ਜੀ, ਕੱਟੋ। ਕਰੋ ਪੀਸ ਕਰੋ।
ਕਿੰਨਾ ਕੁ ਬਚੇਗਾ?
ਹੁਣ ਤੂੰ ਨਾ ਹੋਰ ਖਾ।
ਚੱਕੋ ਭਾਈ।
ਲਓ ਜੀ।
ਚੱਕ ਲਓ।
ਚੱਕੋ ਜੀ।
ਪਹਿਲਾਂ ਇੱਧਰ ਜਿਹੜਾ ਜਾਣਾ।
ਓਏ ਆ ਜਾਓ ਵੀ।
ਆਇਓ ਕੇਕ ਵਾਲੇ, ਆ ਜਾਓ, ਆ ਜਾਓ। Cake, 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 cake. ਉਹਦਾ ਕਿੱਥੇ ਆ? ਕਾਗਜ਼ 10।
ਕੇਕ ਕਿਵੇਂ?
ਤੇ ਤੋਂ ਕੁਝ ਨਹੀਂ ਹੋਣਾ।
ਇੱਕ ਦਿਨ ਖਿਲਾ ਦੀ।
ਤੇ ਤੂੰ ਕੱਖ ਨਹੀਂ ਹੋਣਾ।
ਸਬਲ ਬੇਕ ਦਾ ਵਧੀਆ ਹੁੰਦਾ।
ਉੱਥੇ ਵੀ ਭੋਜੇ ਕਰਕੇ
ਸਬਲ ਵਧੀਆ ਹੁੰਦਾ, ਬਹੁਤ ਵਧੀਆ।
ਪ੍ਰਮੋਸ਼ਨ ਕਰਨਾ ਤੂੰ ਫ੍ਰੀ ਨਹੀਂ ਮਿਲਦਾ ਤੈਨੂੰ ਪਰ।
ਬਹੁਤ ਵਧੀਆ, ਹੈਪੀ ਬਰਥਡੇ ਹਨਾ।
Thank you ਜੀ।
ਓਏ ਪਰਬ ਯਾਰ, ਅਸੀਂ ਕਦੇ ਕਦੇ ਖਵਾਉਂਦੇ ਮਿੱਠਾ।
ਇਹਦੇ ਉੱਤੇ ਰੱਖਣਾ। ਨਖਰੇ ਕਰੀ ਜਾਣਾ ਕਰੋ ਯਾਰ ਤੂੰ ਆ ਯਾਰ ਜਿਮ ਲਾਣੀ ਆ। ਨਜ਼ਾਰੇ ਦਾ ਇਹਦੇ ਨੇ, ਨਜ਼ਾਰੇ ਦਾ ਇਹਦੇ ਨੇ।
ਬਾਦਸ਼ਾਹ।
ਉਹ ਚਲਾ ਗਿਆ ਜੀ।
ਪ੍ਰਦੀਪ ਦੇਖੋ ਜੀ, ਨਾਨ ਖਾਣ ਦੇ ਇੰਤਜ਼ਾਰ 'ਚ ਬੈਠਾ, ਵੇਟ ਕਰ ਰਿਹਾ।
ਸਕੈਟ ਹੀ ਛੱਡਤੀ ਅੱਜ।
ਹੋਰ।
ਸਕੈਟ ਹੀ ਛੱਡਤੀ।
ਹੈਗੀ ਸਕੁਐਡ ਸੀ, ਦੇਖੋ ਜੀ, ਬਹਾਨੇ ਨਾਲ ਸਕੈਟ ਵੀ ਛੱਡਤੀ ਤੇ ਨਾਨ ਦੀ ਵੇਟ ਆ।
ਇਹ ਤਾਂ ਕਰਤਾ।
ਉਹ ਬੰਦਾ ਸ਼ੈਤਾਨ।
ਇਹ ਤਾਂ ਕਰਤਾ। ਇੱਕ ਭਾਉ ਨਾ ਆ ਜਾ।
ਪ੍ਰਦੀਪ
ਦੇਖੋ ਭਾਬੀ ਜੀ, ਦੇਖ ਲਓ, ਇਹ ਕਹਿ ਕੇ ਤੇ ਆਂਦਾ ਮੈਂ ਐਕਸਲ ਲਾਉਣ ਚੱਲਿਆ, ਪਰ ਉਹ ਇੱਧਰ ਪਾਸੇ ਜਾਂਦਾ ਇਹ। ਉਹ ਦੇਖੀ, ਫੋਟੋ ਫੁੱਲ ਪਾ ਇਹ ਪੈ ਗਈ ਗ੍ਰੇਵੀ।
ਗ੍ਰੇਵੀਆਂ ਨਾਲ ਇਹ ਉਹ ਆਪਣਾ ਨਾਨ।
ਕਿਹੜੀ ਆ ਰਮਨ, ਦੱਸ ਤੂੰ ਹੁਣ। ਆ ਕਿਹੜਾ ਕਿਹੜਾ ਨਾਨ ਆ?
ਉਹ ਕਿਹੜਾ ਸੀਗਾ?
ਪੇੜਾ ਨਾਨ।
ਚੀਜ਼ ਨਾਨ।
ਆਏ ਪਛਾਣ ਲਿਆ, ਕੀ ਬਾਤ ਹੈ, ਚੀਜ਼ ਨਾਨ ਵਿਦ ਗ੍ਰੇਵੀ।
ਜਦੋਂ ਨਾ
ਕਹਿੰਦਾ ਸਾਈਡ ਰੱਖ ਦੋ।
ਪ੍ਰਦੀਪ ਡਿਸਕਸ ਕਰਦਾ ਹੋਏਗਾ, ਕਾਹਦਾ?
ਉਧਰ ਹੁਣ ਡਰ ਵੱਜ ਜਾਂਦਾ।
ਮੈਂ ਗ੍ਰੇਵੀ ਜ਼ਿਆਦਾ ਖਾਵਾਂ ਜਾਂ ਨਾਨ ਜ਼ਿਆਦਾ ਖਾਵਾਂ?
ਲੋ ਵੀ ਖੋਲੋ ਆਈਏ, ਆਜੋ।
ਲਓ ਜੀ।
ਆ ਦੇਖੋ ਜੀ, ਚੀਜ਼ ਨਾਨ ਵਿਦ ਗ੍ਰੇਵੀ।
ਚੀਜ਼ ਪਾਈ ਬੈਠਾ
ਉਹ ਤਾਂ ਵੇਟ ਵੀ ਵੇਇੰਗ ਮਸ਼ੀਨ ਵੀ ਨਾਲ ਲੱਗਿਆ ਮੇਰੇ ਆਪਣੀ।
ਚਲੋ ਜੀ, ਆਹੀ ਆਹੀ, ਚੱਕ ਲੈ ਚੱਕ ਲੈ। ਆ ਇਹ ਹੁੰਦੇ ਡੈਡੀਕੇਸ਼ਨ। ਓਏ ਕਿੱਥੇ ਗਿਆ? ਕਿੱਥੇ ਗਿਆ ਉਹ?
ਉਹ ਵੀ ਉਹਦਾ
ਐਕਸਰਸਾਈਜ਼ ਲਾ ਕੇ ਖਾਊਗਾ, ਭੁੱਖ ਵਧਾ ਰਿਹਾ।
ਆ ਦੇਖ, ਆ ਡੈਡੀਕੇਸ਼ਨ ਮੁੰਡੇ ਦੀ, ਐਕਸਾਈਜ਼ ਨਹੀਂ ਛੱਡੀ ਇਹਨੇ। ਚੱਕੋ ਬਦਾਮੀ, ਚੱਲ ਯਾਰ।
ਤੂੰ ਖਾਂਦਾ ਨਹੀਂ?
ਖਾਵਾਂਗੇ।
ਲੈ, ਇਹ ਕਿਤੇ ਛੱਡਦਾ।
ਉਰੇ ਬਹਿ ਜਾ।
ਜਗ੍ਹਾ ਮੰਗਦਾ ਜੀ, ਕਹਿੰਦਾ ਸਾਈਡ ਜੀ ਗ੍ਰੇਵੀ ਨਹੀਂ ਮਿਲ ਰਹੀ।
ਉਹ ਯਾਰ ਸਕੈਟ।
ਰਮਨ ਤੂੰ ਸਾਈਡ ਯਾਰ। ਹਾਂਜੀ ਬਦਾਮੀ ਜੀ, ਆ ਗਿਆ ਸਵਾਦ ਅੱਜ। ਬਹੁਤ ਟਾਈਮ ਬਾਅਦ ਕਰ ਰਿਹਾ ਨਾ ਭਾਜੀ ਨਾਲ।
ਵੈਸੇ ਤਾਂ ਆਪਾਂ ਖਾਂਦੇ ਨਹੀਂ ਇਹ ਮਿੱਸੀ ਰੋਟੀ ਭਾਈ, ਹਜੇ ਤੱਕ ਨਹੀਂ ਖਵਾਈ ਜੀ।
ਰਮਨ, ਤੇਰੀ ਕਿਹੜੀ ਰੋਟੀ ਸੀ?
ਕੀ ਨੇ?
ਅਮਨ ਨੇ। ਅਲਾ ਗਗਨ ਸਮਰ।
ਨਹੀਂ ਨਹੀਂ, ਓਏ ਅਮਨ ਤਾਂ ਤਿਆਰ ਸੀ ਇੱਕ।
ਹਲੇ ਰੋਟੀ ਆਪੇ ਖਾਣਾ ਸਮਰ।
ਸਵਾਦ ਆ।
ਨਾਲ
ਕੋਸ਼ਿਸ਼ ਕਰੂੰਗਾ ਜੇ ਸਵੇਰੇ ਆਵਾਂ।
ਖਾਣੀ ਆ?
ਵਾਹ ਜੀ ਵਾਹ।
ਨਹੀਂ ਖਾਣੀ, ਖਾ ਲਾ।
ਸਵੇਰੇ ਆਊਗਾ ਇਹ।
ਕੋਸ਼ਿਸ਼ ਹੈ।
ਉਹ ਬਾਰਬੀ ਨੇਸ਼ਨ ਚ ਇਹਨੇ ਲੈ ਕੇ ਆਣਾ ਸੀ ਨਾ ਆਪਾਂ ਨੂੰ, ਉਹ ਜਿਹੜਾ ਉਹਦੇ ਖਜ਼ਾਨੇ ਚ ਲੱਗਿਆ ਹੁੰਦਾ।
ਹੂੰ
ਵੀਰੇ ਤੂੰ ਕਿਹੜਾ ਆ ਗਿਆ? ਗੱਲ ਨਹੀਂ, ਜਦ ਮੈਂ ਸਭ ਤੋਂ ਪਹਿਲਾਂ ਕੀ ਪੁੱਛਿਆ ਸੀ?
ਹਾਂ ਸਮਰੀ, ਕਿਵੇਂ ਨਾਨ ਸਵਾਦ ਹੈ?
ਕਾਕਾ ਕਿੱਥੇ ਆ?
ਐਂ ਤਾਂ ਨਹੀਂ ਪੁੱਛਿਆ ਕਰ। ਮੈਂ ਇਹਨੂੰ ਮੈਸੇਜ ਵੀ ਲਿਖ ਕੇ ਪਾਇਆ, ਮਾਸ ਤਾਂ ਗ੍ਰੀਨ ਚ ਨਾਨ ਮੰਗਾ, ਉਹ ਮੰਗਾ ਰਿਹਾ ਮਿੱਸੀ ਰੋਟੀ, ਆਏ ਖਾਈਏ। ਕਹਿੰਦਾ ਨਾ ਖਾਈ ਨਾ, ਮੇਰੀ ਉਹ ਵੀ ਛੁਡਵਾਤੀ।
ਆਪ ਵੀ ਲੈ ਕੇ ਆਇਆ।
ਹੁਣ ਦੁਪਹਿਰ ਵਾਲੀ ਵੀ ਛੁਡਵਾਤੀ ਮੇਰੀ।
ਨਾ ਯਾਰ ਰਮਨ, ਐ ਤਾਂ ਨਹੀਂ ਮੈਂ ਕਿਹਾ।
ਕੀ?
ਛਿਪਕਲੀ।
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 ਮਾਸੀ ਆ ਤੇਰੀ ਸਮਰ?
ਤੇਰੀ ਤਾਂ ਸਾਲੀ ਲੱਗੀ ਫਿਰ।
ਸਾਲੀ ਆ ਰਹੀ। ਉਹ ਕਹਿੰਦੀ ਹੁੰਦੀ ਆ, ਪੰਨੀ ਕਹਿੰਦੀ ਹੁੰਦੀ ਆ, ਛਿਪਕਲੀ ਦੇਖ ਲੈ, ਮਾਚੀ ਮਾਚੀ।
ਤਸੱਲੀ।
ਚੱਲ ਚੱਲ ਆਇਆ ਯਾਰ, ਇੰਨਾ ਗੁੱਸਾ ਕਰਦਾ ਯਾਰ, ਫਿਰ ਕੀ ਹੋ ਗਿਆ?
ਤੇਰੇ ਖਵਾ ਦੀ ਕਿਆ?
ਹਾਂ ਲੈ, ਨਹੀਂ ਖਵਾਈ ਫਿਰ ਕੀ ਹੋ ਗਿਆ ਯਾਰ? ਨਹੀਂ ਤੇਰਾ ਜੀ ਕਰ ਰਿਹਾ ਹੁਣ।
ਫੇਰ ਨਹੀਂ ਹੁੰਦਾ ਇਹਦੇ ਨਾਲ।
ਮੈਨੂੰ ਤਾਂ ਭਾਈ ਅੱਜ ਸਰਪ੍ਰਾਈਜ਼ ਦੇਣਾ ਸੀ ਬਹੁਤ ਤਕੜਾ। ਹੋਰ ਜੀ।
ਉਹ ਮੈਂ ਰੋਕ ਲਿਆ ਭਾਈ।
ਇਹਨਾਂ ਨੇ ਰੋਕ
ਮੈਂ ਰੋਕ ਲਿਆ ਇਹਨੂੰ।
ਦੱਸ ਤਾਂ ਦੇ ਕੀ ਸੀ।
ਦੱਸਣਾ ਨਹੀਂ ਬਸ। ਉਹ ਕੀ ਹੋ ਗਿਆ?
ਬਸ।
ਉਹ ਆ ਜਾ, ਆ ਜਾ।
ਉਹ ਨਹੀਂ।
ਉਹ ਕੋਈ ਤੇਜ਼ਾਬ ਨਹੀਂ ਬਣਦਾ, ਆ ਜਾ। ਆ ਜਾ।
ਕੋਈ ਨਹੀਂ, ਭਰਜਾਈ ਨੂੰ ਨਹੀਂ ਦਿਖਾਉਂਦੇ, ਤੈਨੂੰ ਭੁੱਖ ਜ਼ਿਆਦਾ ਆਇਆ, ਕੁਝ ਨਹੀਂ ਹੁੰਦਾ।
ਨਾ, ਮੈਂ ਖਾ ਲਈ, ਮੇਰੀ ਲੋੜ ਸੀ, ਖਾ ਲਈ।
ਓਏ ਓਏ, ਘਰੇ ਜਾ ਕੇ ਦੋ ਰੋਟੀਆਂ ਖਾਣੀਆਂ ਹੁੰਦੀਆਂ ਨੇ।
ਭਰਜਾਈ ਤੋਂ ਡਰ ਜੇ ਨਹੀਂ ਖਾਦੇ ਉਹ ਹੱਸੂਗਾ। ਐਂਡ ਤੇ ਗ੍ਰੀਨ ਮੈਡਲ ਵਾਲੇ ਦਾ ਗ੍ਰੀਨ ਮੈਡਲ, ਗੋਲਡ ਮੈਡਲ।
ਰਮਨ ਨੇ ਨਵਾਂ ਮੈਡਲ ਈਜਾਦ ਕੀਤਾ ਅੱਜ।
ਉਹ ਮੇਰੇ ਦਿਮਾਗ 'ਚ ਮਿੱਸੀ ਰੋਟੀ ਚੱਲ ਰਹੀ ਆ, ਗ੍ਰੀਨ ਆ ਰਿਹਾ।
ਕੀ ਹੋ ਗਿਆ?
ਮੈਂ ਬਹੁਤ ਟਾਈਮ ਹੋ ਗਿਆ, ਮੈਂ ਰੋਟੀ ਛੱਡੀ ਹੋਈ ਆ ਇੱਕੋ ਹੋਰ।
ਕੱਲਾ ਨਾਨ ਖਾ ਰਿਹਾ। ਜਿੱਦਣ ਵੀ ਖਾਣੇ ਨੇ ਨਾਨ ਖਾਣੇ ਹੁੰਦੇ ਨੇ।
ਦੋ।
ਆ ਬੋਲਿਆ ਨਾ ਠੀਕ।
ਨਹੀਂ, ਇੰਨਾ ਦਾ ਗੁੱਸਾ ਵੀ ਹੋ ਗਿਆ। ਗੁੱਸਾ।
ਉਹ ਨਹੀਂ, ਹੁਣ ਪ੍ਰਦੀਪ ਨੂੰ ਜ਼ਿਆਦਾ ਬੋਲ ਗਿਆ ਤੂੰ, ਗੁੱਸਾ ਕਰ ਗਿਆ।
ਹੈ ਪ੍ਰਦੀਪ, ਗੁੱਸਾ ਕਰ ਗਿਆ ਤੂੰ?
ਬਦਾਮੀ, ਹੈਪੀ ਬਰਥਡੇ। ਨਿਬੜ ਗਿਆ।
Thank you.
Green
24 ਪੂਰੇ ਹੋ ਗਏ, 25 ਲੱਗ ਗਿਆ।
ਪੂਰੇ ਉੱਤੇ ਪੂਰੇ।
ਹੁਣ ਜਵਾਕ ਨਹੀਂ ਰਿਹਾ ਕਹਿੰਦੇ। ਚੜਿਆ ਹੀ ਲਾਈਨ ਚ ਆ ਗਿਆ।
ਇਹਦਾ ਜਵਾਕਪਣਾ ਖਰਾਬ ਕਰਨ ਦੇ ਵਿੱਚ ਮੇਰਾ ਬਹੁਤ ਵੱਡਾ ਹੱਥ ਆ।
ਕੀ ਹੋਣਾ? ਥੋੜੇ ਰਹਿ ਗਏ, ਚੱਕ ਦੇ ਕੰਮ।
ਕਾਲਾ ਪ੍ਰਦੀਪ ਘਰੇ ਕੋਈ ਆ ਫਿਰ ਕਿ ਦੋ ਰੋਟੀਆਂ ਘਰੇ ਲੜਾਈ ਹੋ ਜੂਗੀ, ਘਰੇ ਕਹਿੰਦਾ ਲੜਾਈ ਹੋ ਜੂਗੀ।
ਉਰੇ ਲਿਆ ਰਾਈਸ, ਉਰੇ ਖਾ ਲੈਣਗੇ ਸਾਰੇ ਮਿਲ ਕੇ।
ਚੱਲ ਠੀਕ ਆ ਜੀ, ਕੱਲ ਕੋਸ਼ਿਸ਼ ਕਰਦਾ ਸੁਬਾਹ ਆਉਂਗਾ।
ਓਕੇ। ਤੂੰ ਨਹੀਂ ਆਉਂਦਾ, ਸਵੇਰੇ ਨਹੀਂ ਆਉਂਦਾ। ਨਿਬੇੜਦਾ।
Okay sir.
Birthday party ਮੁੱਕ ਗਈ GYM ਦੇ ਵਿੱਚ। ਕੇਕ ਖਾਧਾ ਗਿਆ, ਚੀਜ਼ ਨਾਨ ਵੀ ਖਾਧੇ ਗਏ।
ਆ ਮੇਰਾ ਰਹਿ ਗਿਆ।
ਕੀ? ਹਾਂ, ਬਸ ਨਿਬੜ ਗਿਆ ਕੰਮ। ਹੁਣ ਮਿਲਦੇ ਆ ਬਦਾਮੀ ਅਗਲੇ ਵਲੌਗ 'ਚ।
ਅਗਲੇ ਬਰਥਡੇ ਤੇ।
4 ਸਤੰਬਰ ਨੂੰ ਮਿਲਾਂਗੇ ਹੁਣ ਆਪਾਂ। ਕਦੋਂ ਮਿਲਾਂਗੇ?
4 ਸਤੰਬਰ।
ਇੱਕ ਬਰਥਡੇ ਹੋਰ ਆ ਰਿਹਾ ਹੈ, ਉਹ ਦਿਨ ਵੀ ਕੋਈ ਸਪੈਸ਼ਲ ਕੇਕ ਬਣਾਇਆ ਜਾਊਗਾ, ਜਿਵੇਂ ਅੱਜ ਬਣਿਆ ਸੀਗਾ ਰਮਨ ਦਾ।
ਉਹਦੇ ਬਾਰੇ ਤਾਂ ਬਾਹਲੀ ਖਤਰਨਾਕ ਕਰਦੇ ਵੀਗਾ।
ਉਹਦਾ ਬੜ ਗਿਆ ਮਮਾ ਲੈ ਬਦਾਮੀ।
ਤੂੰ ਮੁੰਡੇ ਦੀ ਉਹ ਗਲਤੀ ਕੀਤੀ।
ਨਵੇੜਤਾ ਕੰਮ, ਓਕੇ ਰਿਪੋਰਟ ਆ।
Happy birthday.
Thank you.
ਚਲੋ ਜੀ, ਚੱਲੀਏ ਹੁਣ ਘਰ ਨੂੰ।
ਪਾਕ ਡਮ ਡਮ, ਚੀਕ ਪਾਕ ਧਮ ਧਮ।
ਇਹ ਨਵਾਂ ਅੱਜ ਕੱਲ੍ਹ ਟ੍ਰੈਂਡਿੰਗ ਚੱਲਿਆ ਹੋਇਆ।
Over the edge, feel like I'm.